ਤੁਸੀਂ ਬੇਟਾ ਅਗਲੇ ਪਾਸੇ ਹੋ ਜਿਓ।
ਇੱਕ ਮਿੰਟ।
ਚਲੋ ਚਲੋ ਚਲੋ।
ਚਲੋ ਚਲੋ ਚਲੋ।
ਆਏ ਗੁਰਦੁਆਰਾ ਸਾਹਿਬ ਬਾਹਰ।
ਇੱਕ ਮਿੰਟ।
ਇਜਲਾਸ ਬੁਲਾਇਆ ਗਿਆ। ਇਜਲਾਸ ਬੁਲਾਉਣ ਤੋਂ ਬਾਅਦ ਜਿਹੜਾ
ਜਾਓ ਵੀਰੇ, ਜਾਓ।
ਨਾਲਾ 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 ਨਾਲ ਇੱਕ ਆ ਫੜਾ ਫੜਾ ਕੇ ਆ ਫੜਾ ਆ ਫੜਾ, ਮਿੰਟ ਲਾ ਮਿੰਟ ਹੁਣ ਫੜ। ਉਹ ਇੱਕ ਮਿੰਟ ਰਸ਼।
ਅਸੀਂ ਜੀ ਵਧਾਈਆਂ ਜੀ ਬਹੁਤ ਬਹੁਤ।
ਬਾਦਲ ਸਾਹਿਬ, ਤੁਹਾਨੂੰ ਸਾਰਿਆਂ ਨੂੰ ਪਹਿਲਾਂ ਵਧਾਈਆਂ, ਮੁੜ
ਸਭ ਤੋਂ ਪਹਿਲਾਂ ਤਾਂ ਮੈਂ ਸਭ ਤੋਂ ਪਹਿਲਾਂ ਤਾਂ ਮੈਂ ਗੁਰੂ ਮਹਾਰਾਜ ਦਾ ਧੰਨਵਾਦ ਕਰਦਾ, ਜਿੰਨਾ ਥੋੜਾ ਸਮਾਂ ਮੈਨੂੰ ਸੇਵਾ ਸੰਗਤ ਨੇ ਬਖਸ਼ੀ ਸੀ, ਗੁਰੂ ਨੇ ਕਿਰਪਾ ਕਰਕੇ ਮੇਰੇ ਤੇ ਹੱਥ ਧਰ ਕੇ ਨਿਭਾਈ ਹੈ। ਜੇ ਕੋਈ ਕੰਮ ਕਰਦੇ ਤੋਂ ਮੈਥੋਂ ਕਮੀ ਰਹੀ ਹੈ ਤਾਂ ਮੈਂ ਉਹਦੀ ਸੰਗਤ ਤੋਂ ਮਾਫੀ ਵੀ ਚਾਹੁੰਦਾ। ਦੂਸਰਾ, ਮੈਂ ਬੇਨਤੀ ਕਰਦਾ ਕਿ ਜਿੰਨੇ ਪਿਆਰ ਸਤਿਕਾਰ ਨਾਲ ਅੱਜ ਪ੍ਰਧਾਨਗੀ ਦੀ ਚੋਣ ਉਤਸ਼ਾਹ ਨਾਲ ਕੀਤੀ ਹੈ ਸਾਰੇ ਡੈਲੀਗੇਟ ਸਾਹਿਬਾਨ ਨੇ, ਮੈਂ ਉਹਨਾਂ ਦਾ ਧੰਨਵਾਦ ਕਰਦਾ ਤੇ ਨਾਲ ਗੁਰੂ ਕੋਲ ਅਰਦਾਸ ਕਰਦਾ ਕਿ ਜੋ ਪ੍ਰਧਾਨ ਜੀ ਅੱਜ ਦੁਆਰਾ ਸੇਵਾ ਜਿਹਨਾਂ ਦਿੱਤੀ ਹੈ, ਗੁਰੂ ਕਿਰਪਾ ਕਰੇ ਉਹਨਾਂ ਤੋਂ ਬੜੀ ਤਰੀਕੇ ਨਾਲ ਸੇਵਾ ਲੈਣ, ਆਪ ਦਾ ਸਿਰ ਤੇ ਹੱਥ ਰੱਖ ਕੇ, ਤਾਂ ਕਿ ਅਸੀਂ ਪੰਜਾਬ ਨੂੰ ਦੁਬਾਰਾ ਅਮਨ ਸ਼ਾਂਤੀ ਭਾਈਚਾਰਾ ਅਸੀਂ ਕਾਇਮ ਕਰ ਸਕੀਏ, ਪੰਜਾਬ ਦੀ ਤਰੱਕੀ ਹੋਵੇ। ਤੀਸਰਾ, ਜੋ ਦਮਦਮਾ ਸਾਹਿਬ ਹੈ ਕੱਲ, ਉੱਥੇ ਅਸੀਂ ਬੜੀ ਵੱਡੀ ਕਾਨਫਰੰਸ ਕਰ ਰਹੇ ਹਾਂ। ਉਸ ਕਾਨਫਰੰਸ ਤੇ ਵੀ ਅਸੀਂ ਸਾਰੇ ਜਿਹੜੇ ਹੈ ਉਹ ਅਪੀਲ ਕਰਦੇ ਹਾਂ। ਬਾਕੀ ਪੱਚੀ ਤਰੀਕ ਨੂੰ ਬਾਦਲ ਸਾਹਿਬ ਦੀ ਬਰਸੀ ਹੈ ਸਾਲਾਨਾ, ਉਹ ਜ਼ਿਲ੍ਹਾਵਾਰ ਪਾਠ ਜ਼ਿਲ੍ਹੇ ਦੀ ਇਕਾਈ ਵੱਲੋਂ ਤੇ ਬਾਕੀ ਉੱਥੇ ਹੋਏਗੀ। ਇਹ ਸਾਰਾ ਸਾਡਾ ਪੱਚੀ ਦਾ ਪ੍ਰੋਗਰਾਮ।
ਅੰਮ੍ਰਿਤਸਰ ਦੇ ਵਪਾਰੀਆਂ ਵੱਲੋਂ, ਉਦਯੋਗਪਤੀਆਂ ਵੱਲੋਂ, ਸਾਰਿਆਂ ਵੱਲੋਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਮੁੱਚੀ ਪੰਜਾਬੀਆਂ ਦਾ, ਖਾਲਸਾ ਪੰਥ ਦਾ, ਸ਼੍ਰੋਮਣੀ ਅਕਾਲੀ ਦਲ ਦੇ ਮੈਂਬਰਸ ਦਾ, ਡੈਲੀਗੇਟਸ ਦਾ ਦਿਲ ਦੀ ਗਹਿਰਾਈਆਂ ਤੋਂ ਧੰਨਵਾਦ ਕਰਦਾ ਹਾਂ, ਜਿਨ੍ਹਾਂ ਨੇ ਮੈਨੂੰ ਸੇਵਾ ਕਰਨ ਦਾ ਮੌਕਾ ਦਿੱਤਾ। ਤੇ ਮੈਂ ਸਮੁੱਚੇ ਖਾਲਸਾ ਪੰਥ ਨੂੰ ਤੇ ਪੰਜਾਬੀਆਂ ਨੂੰ ਵਿਸ਼ਵਾਸ ਦਿੰਦਾ ਤੇ ਵਚਨ ਦਿੰਦਾ ਕਿ ਪੰਜਾਬ ਨੂੰ ਫਿਰ ਤੋਂ ਅਸੀਂ ਇੱਕ ਨੰਬਰ ਦਾ ਸੂਬਾ ਬਣਾਵਾਂਗੇ। ਪੰਜਾਬ ਸਾਰੇ ਪੰਜਾਬੀਆਂ ਦਾ, ਸਾਰੇ ਧਰਮਾਂ ਦਾ ਸਤਿਕਾਰ ਕਰਨਾ ਹੈ, ਆ ਗੁਰੂਆਂ ਨੇ ਸਾਨੂੰ ਸਿਖਾਇਆ ਹੈ। ਸ਼੍ਰੋਮਣੀ ਅਕਾਲੀ ਦਲ ਗੁਰੂਆਂ ਦੇ ਦੱਸੇ ਹੋਏ ਰਸਤੇ ਤੇ ਚੱਲਦੀ ਹੈ ਤੇ ਸਾਰੇ ਧਰਮਾਂ ਦੇ ਲੋਕਾਂ ਨੂੰ ਵਿਸ਼ਵਾਸ ਦਿਵਾਉਣਾ ਹੈ ਕਿ ਆ ਸੂਬਾ ਤੁਹਾਡਾ ਹੈ ਤੇ ਇੱਥੇ ਅਮਨ ਸ਼ਾਂਤੀ, ਭਾਈਚਾਰਕ ਸਾਂਝ ਤੇ ਇੱਥੇ ਤਰੱਕੀ ਲਿਆਉਣੀ ਅਕਾਲੀ ਦਲ ਦਾ ਜ਼ਿੰਮੇਵਾਰ ਹੈ ਤੇ ਫ- ਜ਼ਿੰਮੇਵਾਰੀ ਹੈ ਤੇ ਫਰਜ਼ ਹੈ। ਸ਼੍ਰੋਮਣੀ ਅਕਾਲੀ ਦਲ ਸਹੀ ਮਾਇਨੇ ਤੋਂ ਅਸਲੀ ਵਾਰਸ ਪੰਜਾਬ ਦੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਹੈ। ਸਾ- ਸ਼੍ਰੋਮਣੀ ਅਕਾਲੀ ਦਲ ਦੇ ਇੱਕ ਸੌ ਚਾਰ ਸਾਲ ਦੇ ਇਤਿਹਾਸ ਵਿੱਚ ਦੇਖ ਲਓ, ਕੁਰਬਾਨੀਆਂ ਦਿੱਤੀਆਂ ਆਪਣੇ ਲੀਡਰਸ਼ਿਪ ਨੇ, ਵਰਕਰਾਂ ਨੇ, ਦੇਸ਼ ਵਾਸਤੇ, ਪੰਜਾਬ ਵਾਸਤੇ ਤੇ ਖਾਲਸਾ ਪੰਥ ਦੀ ਚੜ੍ਹਦੀ ਕਲਾ ਵਾਸਤੇ। ਤੇ ਆ ਜਿਹੜੀ ਜ਼ਿੰਮੇਵਾਰੀ ਦਿੱਤੀ ਦਿੱਤੀ ਗਈ ਹੈ, ਮੈਂ ਦਿਲ ਦੀ ਗਹਿਰਾਈਆਂ ਤੋਂ ਸਾਰਿਆਂ ਦਾ ਧੰਨਵਾਦ ਕਰਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੱਲ ਦਾ ਪ੍ਰੋਗਰਾਮ ਕੀ ਹੈ? ਪੰਜੀ ਤਰੀਕ ਦਾ ਪ੍ਰੋਗਰਾਮ ਦੱਸੋ ਜੀ।